ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਜੋ ਪੈ ਦੇਖ ਦੀਪਕ ਪਤੰਗ ਪੱਛਮ ਕੋ ਤਾਕੈ, ਜੀਵਨ ਜਨਮ ਕੁਲ ਲਾਛਨ ਲਗਾਵਈ। ਜੋ ਪੈ ਦੇਖ ਦੀਪਕ ਪਤੰਗ ਪੱਛਮ ਕੋ ਤਾਕੈ, ਜੀਵਨ ਜਨਮ ਕੁਲ ਲਾਛਨ ਲਗਾਵਈ। ਜੋ ਪੈ ਨਾਦ ਬਾਦ ਸੁਨ ਮਿਰਗ ਆਨ ਗਿਆਨ ਰਾਚੈ, ਪ੍ਰਾਨ ਸੁਖ ਹੋਏ ਸ਼ਬਦ ਬੇਦੀ ਨਾ ਕਹਾਵਈ। ਜੋ ਪੈ ਜਲ ਸੈ ਨਿਕਸੋ ਮੀਨ ਸਰੰਜੀਵ ਰਹੈ, ਸਹਿ ਦੁਖ ਦੁਖਨ ਬਿਰਹੋਂ ਵਿਲਖਾਵਈ। ਸੇਵਾ ਗੁਰ ਗਿਆਨ ਧਿਆਨ ਤਜੈ ਭਜੈ ਦੁਬਿਧਾ ਕੋ, ਸੰਗਤ ਮੈਂ ਗੁਰਮੁਖ ਪਦਵੀ ਨਾ ਪਾਵਈ। ਲਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਈ। ਮਨਮੁਖ ਘਰ ਹੁੰਦੀ ਬਤ ਨ ਜਾਣਨੀ, ਅੰਧੇ ਭੌਂਕ ਮੂਏ ਬਿਲ ਲਾਈ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਈ। ਮਨਮੁਖ ਘਰ ਹੁੰਦੀ ਬਥ ਨ ਜਾਣਨੀ, ਅੰਧੇ ਭੌਂਕ ਮੂਏ ਬਿਲ ਲਾਈ। ਮਹੱਲਾ ਤੀਜਾ। ਕੰਚਨ ਕਾਇਆ ਨਿਰਮਲੀ, ਜੋ ਸਚ ਨਾਮ ਸਚ ਲਾਗੀ। ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਬ੍ਰਹਮ ਭਉ ਭਾਗੀ। ਨਾਨਕ ਗੁਰਮੁਖ ਸਦਾ ਸੁਖ ਪਾਵੈ, ਅਨਦਿਨ ਹਰ ਬੈਰਾਗੀ। ਰਹਾਉ ਪੌੜੀ। ਸੇ ਗੁਰਮੁਖ ਗੁਰ ਸਿੱਖ ਧੰਨ ਧੰਨ ਹੈ, ਜਿਨੇ ਗੁਰੂ ਉਪਦੇਸ਼ ਸੁਣਿਆ ਹਰ ਕੰਨੇ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਬਿਧਾ ਭੰਨੀ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਜਿਨਾ ਗੁਰ ਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਜੋ ਗੁਰਮੁਖ ਨਾਮ ਧਿਆਇਂਦੇ, ਤਿਨੀ ਚੜੀ ਚਵਗਣ ਬੰਨੇ।
ਜਿਨ੍ਹਾਂ ਗੁਰ ਸਿੱਖਾਂ ਕਉ ਹਰ ਸੰਤੁਸ਼ਟ ਹੈ, ਤਿੰਨੇ ਸਤਿਗੁਰ ਕੀ ਗੱਲ ਮੰਨੇ। ਜੋ ਗੁਰਮੁਖ ਨਾਮ ਧਿਆਏ ਦੇ, ਤਿੰਨੀ ਚੜੀ ਚਵਗਣ ਬੰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnamasahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ mukhwak ਸਾਨੂੰ ਪ੍ਰਾਪਤ ਹੋਇਆ ਹੈ 590 ਅੰਗ ਦੇ ਉੱਤੇ ਸੁਭਾਏਮਾਨ ਸ਼ਲੋਕ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਜਿੰਨੀ ਵੀ ਆ ਉਹ ਸ਼ਲੋਕਾਂ ਦੇ ਵਿੱਚ ਹੀ ਉਚਾਰਨ ਕੀਤੀ ਹੋਈ ਹੈ। ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਨਿਧਾਨ ਦਾ ਭਾਵ ਹੁੰਦਾ ਖਜ਼ਾਨਾ, ਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਇੱਕ ਬਹੁਤ ਵੱਡਾ ਖਜ਼ਾਨਾ ਹੈ ਪਰਮਾਤਮਾ ਦੇ ਨਾਮ ਦਾ। ਇਹ ਖਜ਼ਾਨਾ ਜਿਹੜਾ ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ, ਗੁਰੂ ਦੇ ਨਾਲ ਜੁੜ ਕੇ ਅਸੀਂ ਗੁਰਮੁਖ ਬਣਾਂਗੇ ਜਿੱਦੇ, ਉਸ ਦਿਨ ਇਹ ਖਜ਼ਾਨਾ ਸਾਨੂੰ ਮਿਲ ਜਾਣਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿੱਦੇ ਗੁਰਮੁਖ ਬਣ ਜਾਂਗੇ ਉੱਤੇ ਪਾਵਾਂਗੇ। ਅਜੇ ਤੇ ਅਸੀਂ ਇਹ ਅੰਨੇ ਫਿਰਦੇ ਆ, ਗੁਰਮੁਖ ਨਹੀਂ ਅੰਨੇ ਆ, ਕਿਉਂਕਿ ਗੁਰੂ ਸਾਹਿਬ ਨੇ ਦੂਸਰੀ ਪੰਕਤੀ ਦੇ ਵਿੱਚ ਕਿਹਾ ਨਾ, ਮਨਮੁਖ ਘਰ ਹੋਂਦੀ ਵਥ ਨਾ ਜਾਣਨੀ, ਅੰਧੇ ਭੌਂਕ ਮੂਏ ਬਿਲ ਲਾਈ। ਮਨਮੁਖ ਉਹ ਹੁੰਦਾ ਹੈ ਜਿਹੜਾ ਆਪਣੇ ਮਨ ਦੇ ਪਿੱਛੇ ਤੁਰਦਾ ਹੈ। ਗੁਰਮੁਖ ਉਹ ਹੁੰਦਾ ਜਿਹੜਾ ਗੁਰੂ ਦੇ ਪਿੱਛੇ ਪਿੱਛੇ ਤੁਰਦਾ ਹੈ। ਮਨਮੁਖ ਘਰ ਹੋਂਦੀ ਵਥ ਨਾ ਜਾਣਨੀ। ਆ ਹਿਰਦਾ ਰੂਪੀ ਘਰ ਦੇ ਵਿੱਚ ਪਰਮਾਤਮਾ ਰੂਪੀ ਨਾਮ ਦਾ ਖਜ਼ਾਨਾ ਪਿਆ, ਪਰ ਅਸੀਂ ਜਾਣ ਨਹੀਂ ਸਕਦੇ। ਕਿਉਂ? ਕਿਉਂਕਿ ਅਸੀਂ ਮਨਮੁਖ ਹਾਂ।
ਅੰਧੇ ਭੌਂਕ ਮੂਏ ਬਿਲ ਲਾਈ। ਅਸੀਂ ਤੇ ਜਿਵੇਂ ਅੰਨਾ ਬੰਦਾ ਹੁੰਦਾ ਨਾ, ਉਹ ਰਸਤੇ ਤੋਂ ਭਟਕ ਜਾਂਦਾ, ਤੇ ਜਿਵੇਂ ਕੁੱਤੇ ਭੌਂਕ ਰਹੇ ਹੁੰਦੇ ਐ, ਕਹਿੰਦੇ ਇਸ ਤਰ੍ਹਾਂ ਜਿਹੜਾ ਮਨਮੁਖ ਬੰਦਾ ਹੈ ਉਹ ਇਸ ਤਰ੍ਹਾਂ ਭੌਂਕ ਰਿਹਾ। ਭੌਂਕ ਮੂਏ ਬਿਲ ਲਾਏ, ਕਹਿੰਦੇ ਉਹ ਇਸ ਤਰ੍ਹਾਂ ਭੌਂਕ ਭੌਂਕ ਕੇ ਤੜਫ ਰਿਹਾ। ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ ਕਿ ਮਨਮੁਖ ਘਰ ਹੋਂਦੀ ਵਥ ਨਾ ਜਾਣਨੇ। ਜਿਹੜੀ ਚੀਜ਼ ਸਾਡੇ ਘਰ ਪਈ ਹੈ, ਸਾਡੇ ਹਿਰਦੇ 'ਚ ਪਈ ਹੈ, ਉਹਨੂੰ ਅਸੀਂ ਜਾਣ ਨਹੀਂ ਸਕਦੇ ਤੇ ਭਟਕਦੇ ਫਿਰਦੇ ਆ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਬਸ ਅੰਧੇ ਭੌਂਕ ਮੂਏ ਬਿਲ ਲਾਏ। ਮਹੱਲਾ ਤੀਜਾ। ਕੰਚਨ ਕਾਇਆ ਨਿਰਮਲੇ ਜੋ ਸੱਚ ਨਾਮ ਸੱਚ ਲਾਗੀ। ਕਹਿੰਦੇ ਜਿਹੜਾ ਸਰੀਰ ਹੈ ਨਾ, ਇਹਨੂੰ ਆਮ ਆਪਾਂ ਕਹਿੰਦੇ ਨਾ ਕਿ ਤੇ ਮਿੱਟੀ ਹੈ, ਮਿੱਟੀ ਬਣੀ ਹੈ ਸਰੀਰ, ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕੰਚਨ ਕਾਇਆ ਨਿਰਮਲੇ, ਕਹਿੰਦੇ ਆ ਜਿਹੜਾ ਸਰੀਰ ਹੈ ਨਾ, ਕਹਿੰਦੇ ਮਿੱਟੀ ਤੋਂ ਕੰਚਨ ਸੋਨੇ ਵਰਗਾ ਬਣ ਜਾਣਾ। ਕਦੋਂ? ਸੱਚ ਨਾਮ ਸੱਚ ਲਾਗੀ। ਕਹਿੰਦੇ ਜਦੋਂ ਸੱਚ ਦੇ ਨਾਮ ਨਾਲ ਜੁੜਾਂਗੇ ਨਾ, ਸੱਚੇ ਦੇ ਨਾਲ ਨਾਲ ਜਦੋਂ ਅਸੀਂ ਜੁੜ ਗਏ, ਉਹਦੇ ਕਹਿੰਦੇ ਆ ਜਿਹੜਾ ਸਰੀਰ ਆ ਮਿੱਟੀ ਵਰਗਾ, ਕਹਿੰਦੇ ਆ ਨਾ ਅਸੀਂ ਕਿ ਮਿੱਟੀ ਹੈ, ਕਹਿੰਦੇ ਇਹ ਵੀ ਕੰਚਨ ਸੋਨੇ ਵਰਗਾ ਬਣ ਜਾਣਾ, ਨਿਰਮਲੀ ਪਵਿੱਤਰ ਹੋ ਜਾਣਾ ਕਹਿੰਦੇ ਸਰੀਰ। ਹੁਣ ਜੇ ਅਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੱਲ ਕਰੀਏ, 62 ਸਾਲ ਦੀ ਉਮਰ ਤੱਕ ਉਹ ਗੰਗਾ ਤੇ ਜਾਂਦੇ ਰਹੇ, ਪਰ ਮਨ ਨਿਰਮਲ ਨਹੀਂ ਹੋਇਆ। ਜਿਸ ਦਿਨ ਗੁਰੂ ਅੰਗਦ ਦੇਵ ਮਹਾਰਾਜ ਦੂਸਰੇ ਪਾਤਸ਼ਾਹ ਨੂੰ ਮਿਲੇ ਤੇ ਉਹਦੇ ਸੱਚ ਦੇ ਨਾਮ ਦੇ ਨਾਲ ਜੁੜ ਗਏ, ਤੇ ਆ ਜਿਹੜਾ ਸਰੀਰ ਸੀ ਕੰਚਨ ਵਰਗਾ ਹੋ ਗਿਆ, ਸੋਨੇ ਵਰਗਾ ਹੋ ਗਿਆ ਤੇ ਨਿਰਮਲ ਹੋ ਗਿਆ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛਾ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ ਭਗਤ ਕਬੀਰ ਸਾਹਿਬ ਕਹਿੰਦੇ ਜਿਸ ਦਿਨ ਮਨ ਨਿਰਮਲ ਹੋ ਗਿਆ ਨਾ ਗੰਗਾ ਦੇ ਪਾਣੀ ਵਰਗਾ, ਕਹਿੰਦੇ ਉਹਦੇ ਰੱਬ ਤੇਰੇ ਮਗਰ ਮਗਰ ਫਿਰਨਾ, ਤੈਨੂੰ ਰੱਬ ਰੱਬ ਕਰਨ ਦੀ ਲੋੜ ਨਹੀਂ। ਕਹਿੰਦੇ ਜਿੱਦੇ ਮਨ ਨਿਰਮਲ ਹੋ ਗਿਆ ਉਹਦੇ ਰੱਬ ਰੱਬ ਕਰੇ, ਰੱਬ ਰੱਬ ਕਰੂ, ਤੇਰੇ ਪਿੱਛੇ ਤੁਰਿਆ ਫਿਰੂਗਾ ਤੇਰਾ ਨਾਂ ਲੈ ਲੈ ਕੇ। ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਭ੍ਰਮ ਭਉ ਭਾਗੇ। ਨਿਰਮਲ ਜੋਤ, ਜਿਹੜੀ ਪ੍ਰਮਾਤਮਾ ਦੀ ਜੋਤ ਹੈ ਉਹ ਨਿਰਮਲ ਹੈ, ਉਹਦੇ 'ਚ ਕੋਈ ਦਾਗ ਨਹੀਂ ਹੈ। ਕਹਿੰਦੇ ਜਦੋਂ ਨਿਰਮਲ ਜੋਤ ਨਿਰੰਜਨ ਪਾਇਆ, ਨਿਰੰਜਨ ਕਹਿੰਦੇ ਕਾਲਖ ਤੋਂ ਰਹਿਤ, ਅੰਜਨ ਹੁੰਦਾ ਸੁਰਮਾ, ਅੰਜਨ ਭਾਵ ਕਾਲਸ, ਤੇ ਨਿਰੰਜਨ ਕਾਲਖ ਤੋਂ ਰਹਿਤ। ਜਿਹੜਾ ਪਰਮਾਤਮਾ ਹੈ ਉਹਦੀ ਜਿਹੜੀ ਜੋਤ ਹੈ ਉਹ ਬਿਲਕੁਲ ਨਿਰਮਲ ਹੈ, ਉਹਦੇ 'ਚ ਕੋਈ ਦਾਗ ਨਹੀਂ ਹੈ। ਜੇ ਉਹ ਨਿਰੰਜਨ ਦੇ ਨਾਲ ਅਸੀਂ ਜੁੜ ਜਾਂਗੇ, ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਭ੍ਰਮ ਭਉ ਭਾਗੇ, ਜਿਹੜਾ ਸਾਡੇ ਅੰਦਰ ਭਰਮ ਪਿਆ ਹੋਇਆ ਸੀ ਉਹ ਖਤਮ ਹੋ ਜਾਣਾ। ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਗੇ ਤੇ ਉਹ ਨਿਰੰਜਨ ਦੇ ਨਾਲ ਜੁੜ ਜਾਂਗੇ। ਅਸੀਂ ਅੰਜਨ ਤੇ ਪ੍ਰਮਾਤਮਾ ਨਿਰੰਜਨ ਹੈ, ਤੇ ਅਸੀਂ ਵੀ ਫਿਰ ਨਿਰੰਜਨ ਬਣ ਜਾਂਗੇ, ਅਸੀਂ ਵੀ ਫਿਰ ਨਿਰਮਲ ਹੋ ਜਾਂਗੇ ਜਦੋਂ ਉਹ ਨਿਰਮਲ ਜੋਤ ਦੇ ਵਿੱਚ ਅਸੀਂ ਜੁੜਾਂਗੇ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਿ ਇੱਕ ਘਰੋਂ ਪਾਣੀ ਲਿਆਓ ਤੁਸੀਂ, ਦੂਸਰੇ ਦੇ ਘਰੋਂ ਪਾਣੀ ਲਿਆਓ, ਕਹਿੰਦੇ ਜਦੋਂ ਉਹਨੂੰ ਮਿਕਸ ਕਰ ਦਾਂਗੇ, ਇੱਕ ਬਾਲਟੀ 'ਚ ਪਾ ਦਾਂਗੇ ਦੋਨਾਂ ਨੂੰ, ਫਿਰ ਕਹਿੰਦੇ ਦੱਸਿਆ ਨਹੀਂ ਜਾਣਾ ਕਿ ਇਹ ਗਵਾਂਢੀਆਂ ਦਾ ਪਾਣੀ ਕਿਹੜਾ ਸੀ ਤੇ ਸਾਡਾ ਕਿਹੜਾ ਸੀ। ਤੇ ਕਹਿੰਦੇ ਜਦੋਂ ਨਿਰਮਲ ਦੇ ਵਿੱਚ ਅਸੀਂ ਜੁੜ ਗਏ, ਫਿਰ ਕਹਿੰਦੇ ਪਤਾ ਨਹੀਂ ਲੱਗਣਾ। ਤੇ ਜਿਵੇਂ ਸੂਰਜ ਦੀਆਂ ਕਿਰਨਾਂ ਸੂਰਜ 'ਚ ਮਿਲ ਜਾਂਦੀਆਂ ਨੇ, ਕਹਿੰਦੇ ਉਹ ਹੁੰਦੀਆਂ ਤੇ ਸੂਰਜ ਦੀਆਂ ਕਿਰਨਾਂ ਨੇ, ਪਰ ਜਦੋਂ ਸੂਰਜ 'ਚ ਮਿਲ ਗਈਆਂ ਫਿਰ ਅਸੀਂ ਪਹਿਚਾਣ ਨਹੀਂ ਸਕਾਂਗੇ। ਹੈ ਅਸੀਂ ਸਾਰੇ ਪਰਮਾਤਮਾ ਦੀ ਹੀ ਅੰਸ਼ ਆ, ਛੋਟਾ ਜਿਹਾ ਇੱਕ ਕਣ, ਪਰ ਉਹਦੇ ਵਿੱਚ ਮਿਲ ਕੇ ਜਿੱਦੇ ਉਹਦੇ ਨਿਰਮਲ ਹੋ ਜਾਂਗੇ। ਕਹਿੰਦੇ ਨਾਨਕ ਗੁਰਮੁਖ ਸਦਾ ਸੁਖ ਪਾਵੈ, ਅਨਦਿਨ ਹਰ ਵੈਰਾਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨਾਨਕ ਗੁਰਮੁਖ ਸਦਾ ਸੁਖ ਪਾਵੈ। ਕਹਿੰਦੇ ਜਦੋਂ ਅਸੀਂ ਗੁਰਮੁਖ ਬਣ ਗਏ ਨਾ, ਨਾਨਕ ਦੇ ਨਾਲ ਮਿਲ ਗਏ, ਭਾਵ ਪਰਮਾਤਮਾ ਦੇ ਨਾਲ ਮਿਲ ਗਏ, ਉਹਦੇ ਸਾਡੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਣੀ ਹੈ। ਸਦਾ ਸੁਖ ਪਾਵੈ, ਸਦਾ ਹੀ, ਇੱਕ ਅੱਧਾ ਦਿਨ ਨਹੀਂ, ਸਦਾ ਸੁਖ ਪਾਵੈ। ਅਨ ਦਿਨ ਹਰ ਵੈਰਾਗੀ। ਅਨ ਦਿਨ ਦਾ ਭਾਵ ਹੁੰਦਾ ਦਿਨ ਤੇ ਰਾਤ। ਦਿਨ ਤੇ ਰਾਤ ਸਾਡੀ ਜ਼ਿੰਦਗੀ 'ਚ ਸੁੱਖ ਹੁੰਦਾ। ਅਨ ਦਿਨ ਹਰ ਵੈਰਾਗੀ। ਵੈਰਾਗੀ ਦਾ ਭਾਵ ਕਿ ਉਹ ਪ੍ਰਮਾਤਮਾ ਦੇ ਰੰਗ 'ਚ ਰੰਗਿਆ ਜਾਣਾ, ਕਿ ਦਿਨ ਰਾਤ ਉਸ ਪ੍ਰਮਾਤਮਾ ਦੇ ਰੰਗ ਵਿੱਚ ਉਹ ਇਨਸਾਨ ਰੰਗਿਆ ਰਹਿੰਦਾ ਜਿਹੜਾ ਪ੍ਰਮਾਤਮਾ ਦੇ ਨਾਲ ਇੱਕ ਵਾਰ ਜੁੜ ਗਿਆ। ਜਿਹੜਾ ਇੱਕ ਵਾਰ ਜੁੜ ਗਿਆ ਉਹ ਟੁੱਟਿਆ ਨਹੀਂ ਕਰਦਾ, ਤੇ ਅਸੀਂ ਅਜੇ ਤੱਕ ਜੁੜੇ ਨਹੀਂ, ਤਾਂ ਕਰਕੇ ਅਸੀਂ ਟੁੱਟੇ ਹੋਏ ਹਾਂ, ਕਿਉਂਕਿ ਅਸੀਂ ਜੁੜੇ ਹੀ ਨਹੀਂ ਅਜੇ। ਜਿੱਦੇ ਇੱਕ ਵਾਰ ਉਹਦੇ ਨਾਲ ਸੰਬੰਧ ਜੁੜ ਗਿਆ ਨਾ, ਉਸ ਤੋਂ ਬਾਅਦ ਫਿਰ ਬੰਦਾ ਟੁੱਟਿਆ ਨਹੀਂ ਕਰਦਾ। ਜਿਹੜਾ ਕਹਿੰਦਾ ਮੈਨੂੰ ਇੱਕ ਵਾਰੀ ਦਰਸ਼ਨ ਹੋਏ, ਦੋ ਵਾਰੀ ਦਰਸ਼ਨ ਹੋਏ, ਤਿੰਨ ਵਾਰੀ ਦਰਸ਼ਨ ਹੋਏ, ਜਦੋਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ, ਇੱਕ ਵਾਰ ਦਰਸ਼ਨ ਹੋ ਗਏ, ਫਿਰ ਉਹ ਦਰਸ਼ਨ ਟੁੱਟਦੇ ਨਹੀਂ ਕਦੇ। ਫਿਰ ਗਿਣਤੀਆਂ ਮਿਣਤੀਆਂ ਤੋਂ ਖਤਮ ਹੋ ਜਾਂਦਾ ਕੰਮ, ਫਿਰ ਤੇ ਬਸ ਇੱਕ ਰੰਗ ਹੋ ਜਾਂਦਾ ਪਰਮਾਤਮਾ ਦੇ ਵਿੱਚ। ਪੌੜੀ ਦਾ ਭਾਵ ਹੁੰਦਾ ਕਿ ਜਦੋਂ ਇੱਕ ਦੂਜੇ ਅਸੀਂ ਧਰਤੀ ਤੋਂ ਕੋਠੇ ਤੇ ਚੜ੍ਹਨਾ ਹੋਵੇ ਨਾ ਉੱਪਰ, ਤਾਂ ਸਾਨੂੰ ਪੌੜੀ ਦਾ ਸਹਾਰਾ ਲੈਣਾ ਪੈਂਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਪੌੜੀ ਦਰ ਪੌੜੀ ਤੈਨੂੰ ਅੱਗੇ ਤੁਰਨਾ ਪੈਣਾ ਹੈ। ਇਹ ਨਹੀਂ ਹੈ ਕਿ ਅੱਜੇ ਤੂੰ ਕਵੇਂ ਕਿ ਮੈਂ ਗੁਰਮੁਖ ਬਣ ਗਿਆ, ਨਹੀਂ, ਹੌਲੀ ਹੌਲੀ ਪੌੜੀ ਦਰ ਪੌੜੀ। ਅਜੇ ਤੇ ਅਸੀਂ ਪੌੜੀ ਦੇ ਬਿਲਕੁਲ ਥੱਲੜੇ ਡੰਡੇ ਨੂੰ ਹੱਥ ਪਾਇਆ, ਅਜੇ ਪੈਰ ਧਰਿਆ ਨਹੀਂ ਉੱਪਰ। ਪਰ ਅਸੀਂ ਜਿੱਦੇ ਅੰਮ੍ਰਿਤ ਛਕ ਲੈਂਦੇ ਆ ਨਾ, ਅਸੀਂ ਉਦੋਂ ਹੀ ਕਹਿਣ ਲੱਗ ਜਾਂਦੇ ਸੀ ਤਾਂ ਸਿੱਖ ਬਣ ਗਏ ਆ।
ਸਿੱਖ ਦਾ ਭਾਵ ਹੁੰਦਾ ਕਿ ਜਿੰਨਾ ਚਿਰ ਤੇਰੀ ਜ਼ਿੰਦਗੀ ਹੈ, ਜਿੰਨਾ ਤੇਰੇ 'ਚ ਸਵਾਸ ਨੇ, ਓਨਾ ਚਿਰ ਕੁਝ ਨਾ ਕੁਝ, ਕੁਝ ਨਾ ਕੁਝ ਸਿੱਖਦਾ ਰਹਿ। ਤੇ ਅਸੀਂ ਉਦਾਂ ਹੀ ਆਪਣੇ ਆਪ ਨੂੰ ਗੁਰਮੁਖ ਕਹਿਣ ਲੱਗ ਜਾਂਦੇ ਆ, ਉਦਾਂ ਹੀ ਅਸੀਂ ਆਪਣੇ ਆਪ ਨੂੰ ਗੁਰਸਿੱਖ ਕਹਿਣ ਲੱਗ ਜਾਂਦੇ ਆ। ਨਹੀਂ, ਉਹਦੇ ਤੇ ਸਕੂਲ 'ਚ ਦਾਖਲਾ ਹੈ, ਉਹ ਦਾਖਲੇ ਤੋਂ ਬਾਅਦ ਜੇ ਪੜ੍ਹਾਈ ਕਰਾਂਗੇ ਫਿਰ ਅੱਗੇ ਜਾ ਕੇ ਕਿਤੇ ਗੁਰਸਿੱਖ ਬਣਿਆ ਜਾਂਦਾ। ਤੇ ਹੌਲੀ ਹੌਲੀ ਉਹ ਪੌੜੀ ਦਰ ਪੌੜੀ ਅੱਗੇ ਚੜ੍ਹਨਾ ਹੁੰਦਾ। ਸੇ ਗੁਰਸਿੱਖ ਧੰਨ ਧੰਨ ਹੈ ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਕਹਿੰਦੇ ਉਹ ਗੁਰਸਿੱਖ ਧੰਨ ਨੇ ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਆਪਣੇ ਕੰਨਾਂ ਦੇ ਨਾਲ ਸੁਣਿਆ। ਸੇ ਗੁਰਸਿੱਖ ਧੰਨ ਧੰਨ ਹੈ, ਕਹਿੰਦੇ ਉਹ ਤੇ ਬਹੁਤ ਧੰਨ ਨੇ ਜਿਨ੍ਹਾਂ ਨੇ ਆਪਣੇ ਕੰਨਾਂ ਦੇ ਨਾਲ ਉਪਦੇਸ਼ ਸੁਣਿਆ ਗੁਰੂ ਦਾ। ਉਪਦੇਸ਼ ਸੁਣਿਆ ਹਰ ਕੰਨੀ। ਅਸੀਂ ਧਾਰਮਿਕ ਸਥਾਨਾਂ ਤੇ ਜਾਂਦੇ ਆ, ਮੰਦਰਾਂ 'ਚ ਜਾਣ ਵਾਲੇ ਮੰਦਰਾਂ 'ਚ ਜਾਂਦੇ ਆ, ਮਸੀਤਾਂ 'ਚ ਜਾਣ ਵਾਲੇ ਮਸੀਤਾਂ 'ਚ ਜਾਂਦੇ ਆ, ਅਸੀਂ ਗੁਰਦੁਆਰਾ ਸਾਹਿਬ ਆਉਣ ਵਾਲੇ ਅਸੀਂ ਗੁਰਦੁਆਰਿਆਂ 'ਚ ਜਾਂਦੇ ਆ। ਕੋਈ ਬੰਦਾ ਕਹਿੰਦਾ ਮੈਂ ਹਜ਼ੂਰ ਸਾਹਿਬ ਗਿਆ, ਕੋਈ ਬੰਦਾ ਕਹਿੰਦਾ ਮੈਂ ਧਮਧਾਮ ਸਾਹਿਬ ਗਿਆ, ਕੋਈ ਕਹਿੰਦਾ ਮੈਂ ਪਟਨਾ ਸਾਹਿਬ ਗਿਆ, ਕੋਈ ਕਹਿੰਦਾ ਮੈਂ ਦਰਬਾਰ ਸਾਹਿਬ ਗਿਆ, ਪਰ ਉੱਥੇ ਅਸੀਂ ਉਪਦੇਸ਼ ਆਪਦੇ ਕੰਨਾਂ ਨਾਲ ਸੁਣਿਆ? ਜੇ ਸੁਣਿਆ ਤਾਂ ਫਿਰ ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਉੱਥੇ ਅਸੀਂ ਜਿੱਥੇ ਗਏ ਸੀ ਉੱਥੇ ਕਿਹੜਾ ਸ਼ਬਦ ਪੜ੍ਹਿਆ ਜਾ ਰਿਹਾ ਸੀ, ਕਿਹੜਾ ਰਾਗੀ ਸੀ। ਜੇ ਸਾਨੂੰ ਰਾਗੀ ਦੇ ਨਾਂ ਦਾ ਨਹੀਂ ਪਤਾ, ਕਮ ਸੇ ਕਮ ਸ਼ਬਦ ਦਾ ਤੇ ਪਤਾ ਹੋਣਾ ਚਾਹੀਦਾ ਕਿ ਆਹ ਸ਼ਬਦ ਰਾਗੀ ਪੜ੍ਹ ਰਿਹਾ ਸੀ ਤੇ ਇੰਨੇ ਵਜੇ ਅਰਦਾਸ ਹੋਈ, ਇੰਨੇ ਵਜੇ hukamnamasahib ਹੋਇਆ, hukamnamasahib ਕਿਹੜਾ ਆਇਆ, ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ, ਕਿਉਂਕਿ ਅਜੇ ਤੱਕ ਅਸੀਂ ਨੇ ਸੁਣਿਆ ਨਹੀਂ ਆਪਣੇ ਕੰਨਾਂ ਦੇ ਨਾਲ। ਜਿੱਦੇ ਕੰਨਾਂ ਦੇ ਨਾਲ ਸੁਣ ਲਿਆ ਉਹਦੇ ਫਿਰ ਅਸੀਂ ਵੀ ਧੰਨ ਧੰਨ ਹੋ ਜਾਂਗੇ, ਕਿਉਂਕਿ ਗੁਰਬਾਣੀ ਜਦੋਂ ਅਸੀਂ ਸੁਣਾਂਗੇ ਮਨ ਲਾ ਕੇ, ਅਸਲ ਦੇ ਵਿੱਚ ਫਾਇਦਾ ਤੇ ਉਸੇ ਦਾ ਹੀ ਹੁੰਦਾ। ਜੇ ਹੁਣ ਪ੍ਰਸ਼ਾਦਾ ਥਾਲ ਦੇ ਵਿੱਚ ਪਾਇਆ ਪਿਆ ਤੇ ਥਾਲ ਦੇ ਵਿੱਚ ਪਾਏ ਨੇ ਸਾਨੂੰ ਰੱਜ ਥੋੜਾ ਦੇਣਾ, ਜੇ ਅਸੀਂ ਉਹ ਪ੍ਰਸ਼ਾਦੇ ਨੂੰ ਛਕਾਂਗੇ ਅਸਲ 'ਚ ਰੱਜ ਤੇ ਤਾਂ ਆਉਣਾ। ਜੇ ਅਸੀਂ ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾਵਾਂਗੇ, ਆਪਣੇ ਕੰਨਾਂ ਦੇ ਨਾਲ ਸੁਣਾਂਗੇ, ਅਸਲ ਦੇ ਵਿੱਚ ਕਹਿੰਦੇ ਤਾਂ ਹੀ ਤੂੰ ਗੁਰਸਿੱਖ ਬਣੇਗਾ, ਤਾਂ ਹੀ ਗੁਰਮੁਖ ਬਣੇਗਾ। ਸੇ ਗੁਰਸਿੱਖ ਧੰਨ ਧੰਨ ਹੈ ਜਿਨੀ ਗੁਰੂ ਉਪਦੇਸ਼ ਸੁਣਿਆ ਹਰ ਕੰਨੀ। ਗੁਰ ਸਤਿਗੁਰ ਨਾਮ ਦ੍ਰਿੜਾਇਆ ਤਿਨ ਹਉਮੈ ਦੁਬਿਧਾ ਭੰਨੀ। ਕਹਿੰਦੇ ਸਤਿਗੁਰੂ ਨੇ ਨਾਮ ਦ੍ਰਿੜ ਕਰਾਤਾ, ਦ੍ਰਿੜ ਦਾ ਭਾਵ ਪੱਕਾ ਕਰਾਤਾ। ਗੁਰ ਸਤਿਗੁਰ ਨਾਮ ਦ੍ਰਿੜਾਇਆ ਕਿ ਸਤਿਗੁਰੂ ਨੇ ਆ ਨਾਮ, ਬੰਦਾ ਕਹਿੰਦਾ ਮੈਂ ਤੇ ਫਲਾਣੇ ਥਾਂ ਤੋਂ ਨਾਮ ਲਿਆ, ਮੈਂ ਫਲਾਣੇ ਥਾਂ ਤੋਂ ਨਾਮ ਲਿਆ, ਪਰ ਸਾਡੇ ਕੋਲੇ ਤੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੇ ਹੀ ਨਾਮ ਹੈ, ਸਾਰੇ ਹੀ ਮੰਤਰ ਹੈ।
ਸਾਰੇ ਇਹ ਮੰਤਰ ਹੈ ਜੀ। ਇਹ ਵਾਹਿਗੁਰੂ ਦਾ ਜਿਹੜਾ ਨਾਮ ਹੈ, ਵਾਹਿਗੁਰੂ ਵਾਹਿਗੁਰੂ ਜਪਣਾ, ਵਾਹਿਗੁਰੂ ਗੁਰ ਮੰਤਰ ਹੈ। ਜਪ ਹਉਮੈ ਖੋਈ, ਜਦੋਂ ਇਹਨੂੰ ਅਸੀਂ ਜਪਾਂਗੇ, ਪੱਕਾ ਕਰ ਲਿਆ, ਉਹ ਤੇ ਸਾਡੇ ਅੰਦਰੋਂ ਹਉਮੈ ਨਿਕਲ ਜਾਣੀ ਹੈ। ਤੇ ਇੱਥੇ ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ, ਗੁਰੂ ਸਾਹਿਬ ਗੁਰ ਸਤਿਗੁਰ ਨਾਮ ਦ੍ਰਿੜਾਇਆ ਤੇ ਨਾ ਹਉਮੈ ਦੁਬਿਧਾ ਭੰਨੀ, ਕਿ ਜਿਹੜੀ ਸਾਡੇ ਅੰਦਰ ਹਉਮੈ ਸੀ, ਸਾਡੇ ਅੰਦਰ ਦੁਬਿਧਾ ਪਈ ਹੋਈ ਸੀ, ਕਹਿੰਦੇ ਉਹ ਸਾਰੀ ਖਤਮ ਹੋ ਜਾਣੀ ਹੈ। ਹਉਮੈ ਹੁੰਦੀ ਹੈ ਹੰਕਾਰ ਤੇ ਦੁਬਿਧਾ ਹੁੰਦੀ ਹੈ ਬੰਦਾ ਗੁਰਦੁਆਰਾ ਸਾਹਿਬ ਆਇਆ ਤੇ ਮੱਥਾ ਟੇਕਿਆ, ਤੇ ਮੱਥਾ ਟੇਕਣ ਤੋਂ ਬਾਅਦ ਕਿ ਸਾਡਾ ਇਹ ਕੰਮ ਹੋ ਜਾਊਗਾ ਸੱਚੇ ਪਾਤਸ਼ਾਹ, ਤੇ ਗੁਰੂ ਸਾਹਿਬ ਤੇ ਕਿਸੇ ਦਾ ਕੰਮ ਰੋਕਣ ਦਿੰਦੇ ਹੀ ਨਹੀਂ, ਸਾਰੇ ਸੰਪੂਰਨ ਹੋ ਜਾਂਦੇ ਆ। ਪਰ ਸਾਡੇ ਮਨ ਵਿੱਚ ਦੁਬਿਧਾ ਪੈਦਾ ਹੋ ਗਈ ਕਿ ਕੀ ਪਤਾ ਇੱਥੋਂ ਪੂਰਾ ਹੋਣਾ ਕੰਮ ਕਿ ਨਾ ਹੋਣਾ, ਕਿਸੇ ਹੋਰ ਬਾਬੇ ਦੇ ਚੱਲਦੇ ਆ। ਬੰਦਾ ਗੁਰੂ ਸਾਹਿਬ ਨੂੰ ਛੱਡ ਕੇ ਫਿਰ ਹੋਰ ਬਾਬਿਆਂ ਦੇ ਜਾ ਰਹਿੰਦਾ। ਭਾਵ ਕਿ ਦੁਬਿਧਾ ਦੇ ਵਿੱਚ ਪਏ ਹੋਏ ਹਾਂ ਅਸੀਂ। ਜਿੱਦੇ ਦੁਬਿਧਾ ਚੋਂ ਨਿਕਲਾਂਗੇ, ਅਸਲ 'ਚ ਨਾਮ ਵੀ ਉਦੋਂ ਹੀ ਪੱਕਾ ਹੋਣਾ ਸਾਡੇ ਅੰਦਰ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਗੁਰੂ ਸਾਹਿਬ ਕਹਿੰਦੇ ਆ ਬਿਨ ਹਰ ਨਾਵੈ ਕੋ ਮਿੱਤਰ ਨਹੀਂ, ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਇਹ ਸਾਰਿਆਂ ਤੋਂ ਵੱਡਾ ਮਿੱਤਰ ਹੈ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਬੰਦਾ ਕਹਿੰਦਾ ਮੇਰਾ ਆਹ ਮਿੱਤਰ ਹੈ, ਮੇਰਾ ਆਹ ਮਿੱਤਰ ਹੈ, ਪਰ ਕਹਿੰਦੇ ਉਹ ਮਿੱਤਰ ਓਨਾ ਚਿਰ ਨੇ ਜਿੰਨਾ ਚਿਰ ਤੇਰੇ ਕੋਲ ਚਾਰ ਪੈਸੇ ਹੈ। ਕਹਿੰਦੇ ਜਿੱਦੇ ਚਾਰ ਪੈਸੇ ਮੁੱਕ ਗਏ ਨਾ, ਖਤਮ ਹੋ ਗਏ, ਕਹਿੰਦੇ ਕਿਸੇ ਨੇ ਤੇਰਾ ਫੋਨ ਵੀ ਨਹੀਂ ਚੱਕਣਾ। ਇਹ ਮਿੱਤਰਤਾ ਹੀ ਛੱਡ ਦੇ ਕਹਿੰਦੇ। ਤੇ ਜੇ ਅਸਲੀ ਮਿੱਤਰ ਬਣਾਉਣਾ ਤਾਂ ਕਹਿੰਦੇ ਉਹ ਹੈ ਪਰਮਾਤਮਾ ਦਾ ਨਾਮ, ਜਿਹੜੇ ਨੇ ਸਾਡੇ ਮਰਨ ਤੋਂ ਬਾਅਦ ਵੀ ਬਾਂਹ ਨਹੀਂ ਛੱਡਣੀ ਜੇ ਅਸੀਂ ਨੇ ਗੁਰੂ ਨੂੰ ਆਪਣਾ ਮਿੱਤਰ ਬਣਾ ਲਿਆ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਆ ਨਾ, ਗੁਰਬਾਣੀ 'ਚ ਗੁਰੂ ਸਾਹਿਬ ਕਹਿੰਦੇ ਆ ਕਿ ਕਾਮਣ ਲੋੜੈ ਸੋਨਾ ਰੂਪਾ। ਜਿਹੜੀ ਔਰਤ ਹੈ ਕਹਿੰਦੇ ਉਹ ਸੋਨਾ ਤੇ ਰੂਪਾ ਦਾ ਭਾਵ ਹੁੰਦਾ ਚਾਂਦੀ, ਕਹਿੰਦੇ ਉਹ ਚਾਂਦੀ ਤੇ ਸੋਨੇ ਦੇ ਨਾਲ ਜੁੜੀ ਹੋਈ ਹੈ। ਪਰ ਜਿਹੜੇ ਮਿੱਤਰ ਨੇ, ਮਿੱਤਰ ਲੋੜੇਨ ਸੋ ਖਾ ਦਾਤਾ, ਕਹਿੰਦੇ ਜਿਹੜੇ ਮਿੱਤਰ ਹੁੰਦੇ ਉਹ ਕਹਿੰਦੇ ਜਿੰਨਾ ਕਿਤੇ ਕੋਲੇ ਹੈ ਖਾ ਲਈਏ। ਇਹ ਗੁਰੂ ਸਾਹਿਬ ਦੇ ਬਚਨ ਨੇ ਜੀ, ਮੈਂ ਆਪਣੇ ਕੋਲੋਂ ਨਹੀਂ ਕੁਝ ਕਹਿ ਰਿਹਾ, ਗੁਰੂ ਸਾਹਿਬ ਦੇ ਬਚਨ ਨੇ ਕਿ ਕਾਮਣ ਲੋੜੈ ਸੋਨਾ ਰੂਪਾ, ਮਿੱਤਰ ਲੋੜੇਨ ਸੋ ਖਾ ਦਾਤਾ। ਤੇ ਕਹਿੰਦੇ ਜਿਹੜੇ ਮਿੱਤਰ ਹੁੰਦੇ ਉਹ ਓਨਾ ਕੁ ਚਿਰ ਹੁੰਦੇ ਜਿੰਨਾ ਕੁ ਚਿਰ ਤੇਰੇ ਕੋਲੇ ਖਾਣ ਨੂੰ ਹੈ, ਪਰ ਜਦੇ ਖਾਣ ਨੂੰ ਮੁੱਕ ਗਿਆ ਉਹਨਾਂ ਨੇ ਉਹ ਰਸਤਾ ਹੀ ਬੰਦ ਕਰ ਦੇਣਾ ਕਿ ਇੱਥੋਂ ਦੀ ਕੀ ਕਰਨਾ, ਕਿਤੇ ਮਿਲੇ ਨਾ ਪਵੇ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਮਿੱਤਰ ਨਹੀਂ ਵੱਡਾ। ਸਭ ਤੋਂ ਵੱਡਾ ਮਿੱਤਰ ਇਹ ਹੈ ਪਰਮਾਤਮਾ ਦਾ ਨਾਮ। ਵਿਚਾਰ ਡਿਠਾ ਹਰ ਜੰਤੀ, ਕਹਿੰਦੇ ਮੈਂ ਵਿਚਾਰ ਕਰਕੇ ਵੇਖ ਲਿਆ ਕਿ ਇਹਦੇ ਵਰਗਾ ਕੋਈ ਹੋਰ ਮਿੱਤਰ ਹੈ ਨਹੀਂ। ਜਿਨ੍ਹਾਂ ਗੁਰ ਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿੰਨੀ ਸਤਿਗੁਰ ਕੀ ਗੱਲ ਮੰਨੀ।
ਕਹਿੰਦੇ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਚੋਂ ਸੰਤੋਖ ਪੈਦਾ ਹੋ ਗਿਆ, ਸੰਤੁਸ਼ਟੀ ਪੈਦਾ ਹੋ ਗਈ, ਕਹਿੰਦੇ ਉਹਨਾਂ ਨੇ ਫਿਰ ਸਤਿਗੁਰੂ ਦੀ ਗੱਲ ਮੰਨ ਲਈ। ਅਸੀਂ ਸਤਿਗੁਰੂ ਦੀ ਗੱਲ ਮੰਨੀ ਥੋੜੋ ਹੈ ਜੀ, ਅਸੀਂ ਤੇ ਸਿਰਫ ਮੱਥਾ ਟੇਕਣ ਆਉਂਦੇ ਹਾਂ, ਗੁਰੂ ਦੀ ਗੱਲ ਨਹੀਂ ਮੰਨੀ। ਗੁਰੂ ਸਾਹਿਬ ਕਹਿੰਦੇ ਆ, ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਤੇ ਗੁਰੂ ਸਾਹਿਬ ਨੇ ਕਿਹਾ ਪਾਨ ਖਾਣਾ ਬੰਦ ਕਰ ਦੇ, ਸੁਪਾਰੀਆਂ ਖਾਣੀਆਂ ਬੰਦ ਕਰ ਦੇ, ਬੀੜੀਆਂ ਪੀਣੀਆਂ ਬੰਦ ਕਰ ਦੇ, ਅਸੀਂ ਛੱਡੀਆਂ ਨੇ। ਗੁਰੂ ਸਾਹਿਬ ਕਹਿੰਦੇ ਜਦੋਂ ਸਾਡੀ ਗੱਲ ਤੇ ਮੰਨਦਾ ਨਹੀਂ, ਅਸੀਂ ਤੇਰੀ ਗੱਲ ਕਿਉਂ ਮੰਨੀਏ? ਇੱਥੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਗੁਰਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਉਹਨਾਂ ਨੇ ਫਿਰ ਸਤਿਗੁਰੂ ਦੀ ਗੱਲ ਮੰਨ ਲਈ ਕਿ ਸੱਚੇ ਪਾਤਸ਼ਾਹ ਜੇ ਤੁਸੀਂ ਕਹਿੰਦੇ ਹੋ ਫਿਰ ਮੈਂ ਨਹੀਂ ਇਹ ਛਕਦਾ ਚੀਜ਼ਾਂ, ਇਹ ਮੇਰੇ ਵਾਸਤੇ ਮਾੜੀਆਂ ਨੇ, ਤੁਸੀਂ ਕਹਿਤਾ, ਹੁਣ ਮੇਰੇ ਅੰਦਰ ਸੰਤੋਖ ਆ ਗਿਆ, ਸੰਤੁਸ਼ਟੀ ਪੈਦਾ ਹੋ ਗਈ ਕਿ ਮੈਂ ਇਹ ਚੀਜ਼ਾਂ ਦਾ ਸੇਵਨ ਨਹੀਂ ਕਰਾਂਗਾ। ਗੁਰਮੁਖ ਨਾਮ ਧਿਆਏਂਦੇ ਤਿਨ ਚੜੀ ਚਵੱਗਣ ਬੰਨੀ। ਤੇ ਗੁਰੂ ਸਾਹਿਬ ਕਹਿੰਦੇ ਜਿਹੜੇ ਬੰਦੇ ਫਿਰ ਇਹਨਾਂ ਗੱਲਾਂ ਤੇ ਅਮਲ ਕਰ ਲੈਂਦੇ ਆ ਨਾ, ਗੁਰਮੁਖ ਨਾਮ ਧਿਆਏਂਦੇ, ਫਿਰ ਉਹ ਨਾਮ ਜਪਣਾ ਸ਼ੁਰੂ ਕਰ ਦਿੰਦੇ ਆ। ਗੁਰਮੁਖ ਨਾਮ ਧਿਆਏਂਦੇ ਤਿਨ ਚੜੀ ਚਵੱਗਣ ਬੰਨੀ। ਚਵੱਗਣ ਦਾ ਭਾਵ ਨਾ ਚੌਗਣੀ, ਕਹਿੰਦੇ ਉਹਨਾਂ ਦੇ ਅੰਦਰ ਚੌਗਣਾ ਚਾਅ ਚੜ ਜਾਂਦਾ ਹੈ ਪ੍ਰਮਾਤਮਾ ਦੇ ਨਾਮ ਦਾ। ਜਦੋਂ ਅਸੀਂ ਪ੍ਰਮਾਤਮਾ ਦਾ ਨਾਮ ਜਪਾਂਗੇ, ਅੱਜ ਸਾਡੇ ਅੰਦਰ ਚਾਅ ਨਹੀਂ ਚੜਨਾ, ਕੱਲ ਨੂੰ ਚਾਅ ਨਹੀਂ ਚੜਨਾ, ਹੌਲੀ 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 ਇੰਨਾ ਚਾਅ ਚੜ ਜਾਣਾ ਕਿ ਚੌਗਣਾ ਚਾਅ ਚੜ ਜਾਣਾ। ਜੇ ਬੰਦੇ ਦੇ ਘਰ ਵਿਆਹ ਹੋਵੇ ਨਾ, ਉਹਨੂੰ ਕਿੰਨਾ ਚਾਅ ਹੁੰਦਾ, ਕਹਿੰਦੇ ਉਹਦੇ ਤੋਂ ਵੀ ਚੌਗਣਾ ਚਾਅ ਚੜ ਜਾਂਦਾ। ਜੇ ਪ੍ਰਮਾਤਮਾ ਦੇ ਨਾਮ ਦੇ ਨਾਲ ਅਸੀਂ ਨੇ ਮਨ ਜੋੜ ਲਿਆ, ਗੁਰੂ ਦੀ ਗੱਲ ਮੰਨ ਲਈ, ਜਿੱਦੇ ਗੁਰੂ ਦੀ ਗੱਲ ਮੰਨ ਲਈ ਉਹਦੇ ਸਾਡੇ ਅੰਦਰ ਚਾਅ ਚੜ ਜਾਣਾ ਤੇ ਫਿਰ ਪ੍ਰਮਾਤਮਾ ਦਾ ਨਾਮ ਜਪਣਾ ਉਸ ਦਿਨ ਤੋਂ ਅਸੀਂ ਸ਼ੁਰੂ ਕਰ ਦੇਵਾਂਗੇ। ਜਿਨ੍ਹਾਂ ਗੁਰ ਸਿੱਖਾਂ ਕੋ ਹਰ ਸੰਤੁਸ਼ਟ ਹੈ, ਤਿਨ ਸਤਿਗੁਰ ਕੀ ਗੱਲ ਮੰਨੇ, ਜੋ ਗੁਰਮੁਖ ਨਾਮ ਧਿਆਏ ਦੇ ਤਿਨ ਚੜੀ ਚਵਗਣ ਬੰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।